ਲਓ ਜੀ, ਅੱਜ ਆਪਾਂ ਗਏ ਮੁਕਤਸਰ ਮਾਘੀ ਦੇ ਮੇਲੇ ਤੇ। ਅੱਜ ਦਿਖਾਵਾਂਗੇ ਤੁਹਾਨੂੰ ਅੱਗੇ ਨੂੰ ਮੇਲੇ ਦਾ ਮਾਹੌਲ। ਸਟਾਰਟਿੰਗ ਕੀਤੀ ਹੈ ਅਜੇ। ਇਧਰੋਂ ਛੱਪੜ ਜਿਹੇ ਵਾਲੀਆਂ ਬੱਤਕਾਂ ਵੀ ਆ ਗਈਆਂ, ਪਤਾ ਨਹੀਂ ਛੱਪੜ ਵਾਲੀਆਂ ਕਿ ਕਾਹਦੇ ਵਾਲੀਆਂ ਇਹ। ਅੱਗੇ ਘੋੜੇ ਘੋੜੀਆਂ ਵੀ ਦਿਖਾਵਾਂ। हाँ जी उस्ताद जी, कहाँ से आए आप? ये इलाहाबाद, यूपी। और क्या बोलते हैं, इसका नाम क्या है? चकोर। अभी इसका उम्र कितना है? अच्छा, अभी 5 महीने का। ये अंडा देता है या?
अंडा देता है।
क्या काम आता है वो अंडा?
अंडा खाने काम आता है।
अच्छा, सही होता है, पावरफुल होता है।
हाँ जी, हाँ जी।
ओके, आपका बहुत बहुत thank you. और अब क्या
तगड़ा होता
है? ये गर्म होता है अंडा, सही है। Thank you आपका बहुत बहुत। ਲਓ ਜੀ, ਇਹ ਵੀ ਜੇ ਲੈਣੀਆਂ ਕਿਸੇ ਨੇ, 1000 ਰੁਪਏ ਦਾ ਜੋੜਾ ਮੁਕਤਸਰ ਮਾਘੀ ਦੇ ਮੇਲੇ ਤੇ। ਇਹ ਮਹੀਨਾ ਇੱਥੇ ਹੀ ਆ ਇਹ। ਲਓ ਆ ਚੁਰਚਰੇ, ਇਹ ਵੀ 1000 ਦੇ ਦੋ ਆ। ਇਹ ਵੀ ਹਜੇ ਹੈਗੇ ਮਹੀਨਾ ਇੱਥੇ, ਕਿਸੇ ਨੇ ਲੈਣੇ ਹੋਣ ਤਾਂ। ਲਓ ਜੀ, ਠੰਡ ਕਰਕੇ ਅੰਦਰ ਵਾੜੀ ਜਾਂਦੇ ਹੁਣ। ਉਧਰ ਵੀ ਵਾਹਵਾ ਹੈ, ਚੋਗਾ ਪਾਉਂਦੇ ਆ। ਇਧਰ ਘੋੜੇ ਵੀ ਖੜੇ ਆ, ਘੋੜੇ ਤੁਹਾਨੂੰ ਹੋਰ ਦਿਖਾਵਾਂਗੇ ਅੱਗੇ, ਕਰਾਂਗੇ ਪੁੱਛ ਪੜਤਾਲ। ਇਧਰ ਮੋਟਰਾਂ ਵਗੈਰਾ ਸਾਰਾ ਕੁਝ। ਇਧਰ ਆ ਗਿਆ ਭੰਗੂ ਸਟੱਡ ਫਾਰਮ।
ਆ ਵੇਖੋ ਭੰਗੂ ਸਟੱਡ।
ਹਜੇ ਲਾਈ ਜਾਂਦੇ ਆ ਘੋੜੇ ਘਾੜੇ। ਇਹ ਕਿ ਜੀ ਫੋਰ ਸੇਲ, ਕਿਸੇ ਨੇ ਲੈਣੇ ਹੋਣ ਤਾਂ। ਇੱਧਰ ਬਾਈਆਂ ਦਾ ਨੰਬਰ ਵੀ ਹੈ, ਇਹ ਸੇਲ ਹੁੰਦੇ ਇੱਥੇ।
ਓਏ ਛੋਰਾ, ਇੱਧਰ।
ਛੇ ਵੀ ਫਿਰਦੇ ਉਧਰ।
ਵੇਖਿਓ ਕਿੰਨਾ ਲਾ ਪਿਓ ਆ।
ਆ ਖੜੀ ਆਪਣੇ ਵਾਲੀ ਲਾਡੋ ਰਾਣੀ।
ਉਹ ਇੰਸਟਾਗ੍ਰਾਮ 'ਚ ਪੁੱਤ ਕੱਲਾ ਬੰਦਾ ਹੀ।
ਥੋੜਾ ਠੰਡ ਕਰਕੇ ਨਾ ਮੇਲਾ ਭਰਿਆ ਨਹੀਂਗਾ, ਇਹ ਜਾਨਵਰ ਕੱਢੇ ਨਹੀਂਗੇ। ਚਲ ਕੋਈ ਨਹੀਂ, ਕਿੰਨੇ ਕੁ ਹੈਗੇ ਤੁਹਾਨੂੰ ਦਿਖਾਉਣੇ ਆ। ਤੇ ਚੈਨਲ ਨੂੰ ਕੀ ਕਹਿੰਦੇ ਨੇ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ। ਆ ਇੰਨੀ ਠੰਡ 'ਚ ਤੁਹਾਡੇ ਮਾਰੇ ਫਿਰਦੇ ਆ। ਮੈਨੂੰ ਲੱਗਦਾ ਬਾਈ ਜਾ ਵੀ ਵੜੇ ਆ, ਠੰਡ ਕਰਕੇ ਨਹੀਂ ਕੱਢਿਆ ਵੀ, ਹਜੇ ਵਿਹਲਾ ਵੀ ਪਿਆ ਕੰਮ। ਲਓ ਜੀ, ਮੱਛਰਿਆ ਫਿਰਦਾ ਠੰਡ 'ਚ।
ਸ਼ਾਰਟ ਵੀਡੀਓ ਬਣ ਜੂਗੀ ਇਹਦੀ ਓਏ।
ਉਧਰ ਇੱਕ ਬਾਈ ਲੈ ਆਇਆ ਹੋਵੇ। ਇਹ ਹਥਿਆਰ ਵੀ ਵਿਕੀ ਜਾਂਦੇ ਮੇਲੇ 'ਚ ਇਧਰ, ਤੇ ਕੋਈ ਤਿੜ ਫੇਰ ਕਰੂਗਾ ਤਾਂ। ਘੋੜੇ ਬਹੁਤ ਆ, ਲਾਤੀ ਨਾ ਮਾਰੀ ਭਰਾਵਾ ਤੂੰ। ਆਹ ਨਹੀਂ ਘੋੜਾ, ਆਹ ਤਾਂ ਪਤਾ ਨਹੀਂ ਕੀ ਹੈ। ਕਿਹਨੇ ਘੋੜਿਆਂ ਤੋਂ ਬਾਅਦ ਹੋਰ ਵੀ ਜਾਨਵਰ। ਬਸ ਤੁਸੀਂ ਸਬਸਕ੍ਰਾਈਬ ਕਰਦਿਆ ਕਰੋ ਚੈਨਲ ਨੂੰ। ਲਓ ਜੀ, ਲੈ ਵੀਰੇ ਨੂੰ ਚਲਾਏਗਾ ਸਾਡਾ ਚੈਨਲ ਜਿਹਾ ਇੱਕ ਯਾਰ, ਮੜੇ ਤੇਰੀ ਉਹੀ ਕਰ ਗਿਆ ਜਿਹੜੀ। ਸਰ ਕਿਹੜੀ ਨਸਲ ਹੈ, ਕਿਹੜਾ ਪਿੰਡ ਆ? ਕਰਾਈ ਵਾਲੇ ਤੋਂ। ਆਹ ਜਗ੍ਹਾ ਤੇ ਆਉਣਗੇ, ਕਰਤੀ ਸਫਾਈ ਸਫੂਈ ਉਹਨਾਂ ਵਾਸਤੇ। ਕੱਢੀ ਆਉਂਦੇ ਆ ਠੰਡ ਦੀ ਸੀ ਨਾ ਤਾਈਆਂ ਨੇ ਜਿੱਤੇ ਵੀ ਆ ਨਾਮ ਨੂੰ। ਆ ਇਹਨਾਂ ਦਾ ਨੰਬਰ ਆ, ਕਿਸੇ ਨੇ ਲੈਣੇ ਹੋਣ ਤਾਂ।
ਅੱਡ ਬਣ ਗਿਆ।
ਇਹ ਤੁਹਾਨੂੰ ਘੋੜੇ ਘੋੜੇ ਦੇਖਣਗੇ।
ਜਿਹਦਾ ਜਿਹਦਾ ਵੀ ਬਣਾਉਣਾ ਨਾ, ਉਹ ਲੱਗੇ ਹੋਏ ਬੋਰਡ ਲੱਗੇ ਹੋਏ, ਉਹ ਪਹਿਲਾਂ ਲੈਣਾ ਫੇਰ ਘੋੜਾ ਪਾਉਣਾ।
ਇਹ ਜੀ ਮੁਕਤਸਰ ਮਾਘੀ ਦੇ ਮੇਲੇ ਦੀ ਰੌਣਕ। ਲਓ ਜੀ ਬਈ, ਫਾਰ ਸੇਲ। ਪਿੰਡ ਆ ਰਾਜੇਆਣਾ, ਮੋਗੇ ਵਾਲਾ, ਬਾਘੇ ਪੁਰਾਣੇ ਕੋਲੇ। ਕਿਹੜੀ ਨਸਲ ਹੈ ਇਹ? ਅੱਛਾ, ਤੇ ਕੀ ਹਿਸਾਬ ਕਿਤਾਬ ਹੈ ਇਹਦਾ, ਜੋੜਾ ਕਿ? ਅੱਛਾ, ਸਿੰਗਲ ਮੇਲ ਆ। ਲਓ ਜੀ, ਰਾਜੇਆਣੇ ਤੋਂ ਬਾਈ, ਜੇ ਕਿਸੇ ਨੂੰ ਚਾਹੀਦੇ ਹੋਣ ਤਾਂ ਜ਼ਰੂਰ ਸੰਪਰਕ ਕਰੋ।
ਕਿਹੜਾ ਜਾਨਵਰ ਆ ਬਾਈ ਇਹ? ਵਾਈ ਪਾਉ ਬਣਾ ਕੇ ਪਾ ਦਿਓ ਤੁਸੀਂ।
ਲਓ ਬਾਈ ਜੀ, ਆਹ ਨੰਬਰ ਆ ਬਾਈਆਂ ਦਾ, ਕਿਸੇ ਨੂੰ ਚਾਹੀਦੀ ਹੋਵੇ ਤਾਂ।
ਰਿਕਾਰਡ ਉਹਦਾ ਸਾਨੂੰ ਭੇਜ ਦਿਓ, ਕੰਟੈਕਟ ਨੰਬਰ ਦੇ ਦਿਓ।
20,000 ਦਾ ਬਈ ਰੇਟ ਇਹਦਾ 20,000 ਆ। ਬਾਕੀ ਬਾਈ ਜੇ ਲੈਣਾ ਹੋਵੇ ਤਾਂ ਘੱਟ ਵੱਧ ਕਰ ਵੀ ਲੈਣਗੇ, ਉਹ ਕਰ ਲੈਣਗੇ। ਇਸ ਵਕਤ 20,000 ਦਾ। ਕਿੰਨੇ ਮਹੀਨੇ ਦਾ ਇਹ? 9 ਮਹੀਨਿਆਂ ਦਾ।
ਕਿਹੜਾ ਪਿੰਡ ਆ?
ਲਓ ਜੀ, ਠੰਡ ਕਰਕੇ ਥੋੜ੍ਹੇ ਜਿਹਾ ਘੱਟ ਕੱਢੇ ਆ ਬਾਹਰ, ਤੇ ਫਿਰ ਵੀ ਲੋਕਾਂ ਨੂੰ ਧੁੱਪ ਨਿਕਲਦੀ ਹੁੰਦੀ ਹੈ, ਕੱਢਦੇ ਆਉਂਦੇ ਆ। ਹਾਈਟ ਵਗੈਰਾ ਦੇਖੋ ਤੁਸੀਂ, ਲੱਗਦਾ ਕਿ ਨਹੀਂ? ਲਓ ਜੀ, ਦੇਖੋ ਕਰਾਂ ਦੇ ਰੰਗ। ਲੈ ਬਈ ਆ ਗਿਆ ਬੋਰਡ ਵੀ ਬਾਈਆਂ ਦੇ, ਕਿਸੇ ਨੇ ਲੈਣਾ ਹੋਵੇ ਤਾਂ ਬਹਿਬਲ ਕਲਾਂ ਤੋਂ ਆ। ਪਿੰਡ ਦਾ ਬੰਦਾ ਹੀ ਮਿਲ ਗਿਆ, ਗਾਲਾਂ ਕੱਢੀ ਜਾਂਦਾ, ਆਖੇ ਮੇਲੇ 'ਚ ਸਿਰਫ ਠੰਡ 'ਚ ਫਿਰਦੇ ਆ। ਕਹਿੰਦਾ ਵੱਡੇ ਚੈਨਲ ਵਾਲੇ ਵੇਖ ਨਾਈ ਦੀ ਕੁੜੀ।
ਬਹਿਬਲ ਵਾਲੇ ਦਾ, ਬਹਿਬਲ ਵਾਲੇ ਕਿਹੜੀ ਹੈ, ਕਿਹੜੇ ਨਸਲ ਬਾਈ?
ਆ ਜੀ ਕਬੱਡੀ ਦਾ ਬਹੁਤ ਵੱਡਾ ਪਲੇਅਰ ਆ, ਪਰ ਆਉਂਦਾ ਹਰ ਕੀ ਰਹਿ ਹਰੇਕ ਥਾਂ।
ਇਹ ਹੁੰਦਾ ਜੀ ਪੰਜਾਬ ਤੇ ਮੁਕਤਸਰ ਮਾਘੀ ਦਾ ਮੇਲਾ ਜਿਹੜਾ ਮਸ਼ਹੂਰ ਆ।
ਪੈਰ ਧਰਨ ਨੂੰ ਥਾਂ ਨਹੀਂ, ਅਸੀਂ ਆ ਕੇ ਗਏ ਉੱਥੇ ਵੀ।
ਉਹ ਯਾਰ ਉਹਦੇ ਮੈਂ ਰਸ਼ ਬਾਹਲਾ ਹੋਊਗਾ ਤੇ ਗੱਲ ਨਹੀਂ ਬਣੀ।
ਉੱਥੇ ਤਾਂ ਹਾਂ ਬਾਹਲਾ ਰਸ਼। ਪਰਸੋਂ ਵੀ ਆਏ ਯਾਰ, ਰੂਪੇ ਨੇ ਤਾਂ ਮੈਨੂੰ ਫੋਨ ਲਾਈ ਗਿਆ ਜੱਜ ਕੇ। ਮੈਂ ਕਿਹਾ ਮੈਥੋਂ ਨਹੀਂ ਜਾਈ।
ਇਧਰ ਮੈਂ ਤੇ ਚਲੋ ਵੀ ਆਏ ਸੀ ਮਾਘੀ ਤੋਂ ਇੱਕ ਦਿਨ ਤੋਂ ਪਹਿਲਾਂ ਕਿ 2 ਦਿਨ ਪਹਿਲਾਂ, ਉਹ ਤੇ ਲਾਈ ਜਾਂਦੇ ਸੀਗੇ। ਤਾਂ ਜੋ ਮੈਂ ਆਖਿਆ 17।
ਸੌਰੀ ਸੌਰੀ ਵੀਰੇ। ਲਓ ਜੀ। ਹਾਂ, ਇਹਨਾਂ ਦੇ ਨਾਮ ਸਿਕੰਦਰ, ਪ੍ਰਤਾਪ। ਇੰਜੋਏ ਵੀ ਨਾਲ ਨਾਲ।
ਕੀ ਨਾ ਇਹ ਤਾਂ ਇੱਥੇ ਆ ਕੇ ਪਤਾ ਲੱਗਾ ਦੂਜੇ ਦਿਨ ਲੱਤਾਂ ਲੁੱਤਾਂ ਜਮੀ ਸਿੱਧੀਆਂ ਨਹੀਂ ਚੜਾਉਣ ਵੇਲੇ।
ਆਵੇ ਇਧਰ ਬਣਾ ਇਹਨਾਂ ਦੇ।
ਹਾਂ, ਤਾਂ ਕਰਕੇ ਬੜੀ ਅਗਲੀ
ਵੀ ਉਹ ਕਿਹੜਾ ਜਾਂਦਾ ਉਹਦਾ 1 60, 1,60,000 ਰੇਟ ਮੰਗਦਾ ਬਾਈ। ਇੱਧਰ ਇੰਜੋਏ ਵੀ ਚੱਲਦਾ ਨਾਲ ਵਾਲਾ। ਲੈ ਵੀ ਬਾਈ ਵਰਗੇ ਇੱਧਰ ਵੀ ਠੱਲੀ ਖੜੇ ਆ।
ਆ ਬਣਾ ਲਿਆ ਇਹਨਾਂ ਦੇ।
ਜਾਈ ਜਾਂਦੇ ਹੁਣ ਤਾਂ ਘਰਾਂ ਨੂੰ, ਐਂਡ ਹੋ ਗਿਆ ਕੰਮ। ਲੈ ਵੀ ਇੰਨੀ ਮਿਹਨਤ ਕਰਕੇ ਘੋੜੇ ਦਿਖਾਏ ਆ ਤੁਹਾਨੂੰ। ਕੋਈ ਮਾੜਾ ਮੋਟਾ ਸਾਡਾ ਨਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਜੀ ਮੁਕਤਸਰ ਮਾਘੀ ਦਾ ਮੇਲਾ, ਤਰੀਕ ਹੈ ਅੱਜ 17 ਜਨਵਰੀ। ਇਹ 2-3 ਦਿਨ ਹੋਰ ਹੋਊਗਾ ਮੇਲਾ। ਮੇਲੇ 'ਚ ਹੋਰ ਵੀ ਬਹੁਤ ਕੁਝ ਚੀਜ਼ਾਂ ਨੇ। ਆਹ ਸਮਾਨ ਮਿਲਦਾ ਇੱਧਰ ਘੋੜਿਆਂ ਦਾ। ਬਾਈ ਆਇਆ ਉੱਤਰ ਪ੍ਰਦੇਸ਼ ਤੋਂ, ਯੂਪੀ।
ਕਾਨਪੁਰ ਤੋਂ ਆਏ ਆ। ਓਏ ਆ ਇਹ ਪਿਓ ਆ, ਤੈਨੂੰ ਮੈਂ ਕਿੰਨੇ ਵਾਰੀ ਕਹਾਂ, ਤੈਨੂੰ ਆਰਾਮ ਨਾਲ ਬਣਾ ਲਾ ਯਾਰ।
ਇਹ ਖੋਖਰ ਮੁਕਤਸਰ ਜ਼ਿਲ੍ਹਾ ਹਨਾ? ਹਾਂਜੀ। ਕਿੰਨੇ ਦਿਨ ਹੋ ਗਏ ਇੱਥੇ? ਅੱਛਾ, 5 ਦਿਨ ਹੋ ਗਏ। ਲੈ ਵੀ 5 ਦਿਨ ਹੋ ਗਏ ਬਾਈਆਂ ਨੇ। ਸੇਲ ਵੀ ਕਰਦੇ ਹੋ ਬਾਈ? ਇਹ ਵੀ ਸੇਲ ਆ, ਪਿੰਡ ਖੋਖਰ ਬਾਈਆਂ ਦਾ, ਜ਼ਿਲ੍ਹਾ ਮੁਕਤਸਰ। ਹਾਂਜੀ, ਖੋਖਰ ਮੁਕਤਸਰ ਜ਼ਿਲ੍ਹਾ ਹਨਾ? ਅੱਛਾ, 8 ਬਾਈਆਂ ਨੇ ਸੇਲ ਕਰਤੇ। ਕਿੰਨੇ ਰਹਿ ਗਏ ਹੁਣ ਆਪਣੇ ਕੋਲੇ? ਆ ਲਾਸਟ ਆ। ਲਓ ਵੀ ਕਿਸੇ ਨੇ ਲੈਣੀ ਤਾਂ ਪਿੰਡ ਖੋਖਰ। ਬਾਈ, ਮੋਬਾਈਲ ਨੰਬਰ ਦੱਸ ਦਿਓ ਆਪਦਾ। 9815545400 404, ਪਿੰਡ ਖੋਖਰ।
रश नहीं था?
खरीदार नहीं था।
खरीदार नहीं था। वजह क्या बन गई?
अभी यहाँ पे पहली वजह तो 2 दिन बारिश हो गई, उससे लोगों ने पोस्टपोन कर दिया।
अच्छा जी।
और तीसरी बात ये कि रिंग शो थोड़ा कैंसिल होने से जो बाहर के घोड़े आते हैं वो नहीं।
रिंग शो होने के कारण जो बाहर से घोड़े आते हैं
वो नहीं।
अच्छा, इस बार सिर्फ पंजाब पंजाब का घोड़ा था इधर?
पंजाब का ही।
सिर्फ पंजाब का घोड़ा।
वैसे आपका सेल हुआ?
नहीं, कोई खास नहीं।
अच्छा, उस तरीके अच्छा, डाउन था।
डाउन। मेरा तो 10 साल हो गए।
10 ਸਾਲ ਹੋ ਗਏ।
ਇਹਨਾਂ ਚ ਰੱਖਦੇ ਆ ਘੋੜੇ ਇਹ ਰਾਤ ਨੂੰ ਬੰਨ੍ਹ ਕੇ। ਇਹਦਾ ਘੋੜੇ ਜਾ ਬਹੁਤ ਬੜੇ, ਯਾਨੀ ਕਿ ਇਕੱਲੇ ਪੰਜਾਬ ਪੰਜਾਬ ਦੇ ਘੋੜੇ ਆ ਬਾਈ ਕਹਿੰਦਾ। ਇੱਕ ਰਿੰਗ ਸ਼ੋਅ ਸੀਗਾ ਇਹਨਾਂ ਦਾ, ਘੋੜਿਆਂ ਦਾ ਹੁੰਦਾ ਕੋਈ ਰਿੰਗ ਸ਼ੋਅ, ਕੈਂਸਲ ਹੋ ਗਿਆ ਸੀ।
ਫੋਨ ਦਾ ਬਣਾ ਕਿਹੜੀ ਕਿਹੜੀ ਨਸਲ ਹੈ? ਮਾਰਵਾੜੀ। ਕਿੰਨੀ ਉਮਰ ਹੈ ਬਾਈ ਜੀ? 16 ਮਹੀਨੇ। ਬਾਈ, ਸੇਲ ਕਰਨੀ ਹੈ ਜੀ? ਪਹਿਲਾਂ ਕਿੰਨਾ ਸੇਲ ਕਰਦੇ ਬਾਈ?
ਹੋ ਗਏ 6-7 ਹੋ ਗਏ।
6-7 ਸੇਲ ਹੋ ਗਏ। ਕਿਵੇਂ ਰਿਹਾ ਮੇਲਾ ਜੀ? ਠੀਕ ਰਿਹਾ ਮੇਲਾ। ਤੇ ਕਿੰਨੇ ਕੁ ਟਾਈਮ ਤੋਂ ਤੁਸੀਂ ਆਉਂਦੇ ਹੋ ਬਾਈ ਜੀ?
ਹੋ ਗਏ 2010 ਦੇ
9-10 ਤੋਂ ਆਉਂਦੇ ਹਨਾ। ਤੇ ਹਰ ਵਾਰੀ ਚੰਗਾ ਰਹਿੰਦਾ ਕੰਮ ਜੀ?
ਪਹਿਲਾਂ ਤਾਂ ਇਹਦੀ ਸਫਾਈ ਬਹੁਤ ਆ, ਪਹਿਲਾਂ ਹੈ ਨਹੀਂ ਸੀ।
ਅੱਛਾ, ਸਫਾਈ ਆਈ ਕਿ ਬਹੁਤ ਆ ਹੈ।
ਬਹੁਤ ਜ਼ਿਆਦਾ।
ਠੀਕ ਹੈ ਜੀ। ਪਹਿਲਾਂ ਨਹੀਂ ਸੀ ਹੁੰਦੀ ਬਾਈ?
ਨਾ ਨਾ।
ਆਪਾਂ ਜਾਨਵਰ ਆ, ਵੈਸੇ ਜਾਨਵਰਾਂ ਵਾਲੇ ਤੌਰ ਤੇ ਵੇਖਿਆ ਤਾਂ ਹਨਾ, ਜਾਨਵਰਾਂ ਦੀ ਸਾਂਭ ਸੰਭਾਲ ਤਾਂ ਆਪਣੇ ਨਾਲ ਜ਼ਰੂਰੀ ਹੈ।
ਆਪ ਨੂੰ ਚਾਹੀਦਾ।
ਪਾਣੀ ਪੂਣੀ ਦੇ ਵੀ ਨਹੀਂ ਪ੍ਰਬੰਧ ਸੀਗੇ ਤੇ ਆ ਜਿਵੇਂ ਖੜਨ ਖਾਤਰ ਵੀ ਥਾਂ ਹੈ ਨਹੀਂ ਸੀ।
ਅੱਛਾ ਜੀ।
ਬਹੁਤ ਵਧੀਆ।
ਯਾਨੀ ਕਿ ਠੀਕ ਹੈ ਸਿਸਟਮ?
ਹਾਂਜੀ।
ਯਾਨੀ ਕਿ ਵਧੀਆ।
ਬਹੁਤ ਵਧੀਆ ਜੀ, ਸਾਰਾ ਕੰਮ ਹੀ ਬੜਾ ਵਧੀਆ।
ਉਹ ਵੇਖੋ ਵਪਾਰੀ
ਹੈ ਇਹ ਬਹੁਤ ਅੱਛਾ ਵਪਾਰੀ, ਬਹੁਤ ਬਹੁਤ ਵਧੀਆ। ਇਹ ਪੁਸ਼ਕਰ ਮੇਲਾ ਵੀ ਘੁੰਮਦਾ ਹੈ।
ਪੁਸ਼ਕਰ ਮੇਲਾ?
ਹਾਂ, ਇਹ ਕੋਈ ਘੁੰਮਦਾ ਹੈ ਪੁਸ਼ਕਰ ਮੇਲਾ। ਇਹਨੂੰ 8 ਸਾਲ ਹੋ ਗਏ, ਲੋਹੜੀ ਨਹੀਂ ਦੇਖੀ ਨੇ ਘਰੇ, ਇੱਥੇ ਦੇਖਦਾ ਹੈ।
ਅੱਛਾ ਜੀ।
ਹਾਂ, ਨਿੱਕਾ ਜਿਹਾ ਬੰਦਾ।
ਠੀਕ ਹੈ ਜੀ, ਕਰਦੇ ਗੱਲ।
45 98 296 ਬਾਈਆਂ ਦਾ ਨੰਬਰ ਆ। ਪਿੰਡ ਹੈ ਖੋਖਰ, ਜ਼ਿਲ੍ਹਾ ਮੁਕਤਸਰ।
ਤੁਸੀਂ?
ਆਪਣਾ ਪਿੰਡ ਖੋਖਰ ਹੈ, ਜ਼ਿਲ੍ਹਾ ਮੁਕਤਸਰ ਹੈ।
ਪਿੰਡ ਖੋਖਰ, ਜ਼ਿਲ੍ਹਾ ਮੁਕਤਸਰ।
ਹਾਂਜੀ।
ਤੇ ਬਾਈ ਜੀ, ਕਿੰਨੇ ਜ਼ਿਆਦਾ ਟਾਈਮ ਤੋਂ ਤੁਸੀਂ ਆਉਂਦੇ ਜੀ?
ਤਕਰੀਬਨ ਮੈਨੂੰ ਤਾਂ ਬਈ 8-9 ਸਾਲ ਹੋ ਗਏ, ਕਾਫੀ ਟਾਈਮ ਤੋਂ।
ਅੱਛਾ ਜੀ।
ਇਹਨਾਂ ਦਾ ਵੇਚੀ ਹੁਣ ਵੇਚਣ ਦੀ ਤਿਆਰੀ ਸੀ।
ਅੱਛਾ, ਵੇਚ ਦਿੱਤੇ। ਕਿਹੜੀ ਨਸਲ ਦੇ ਵਿੱਚ ਬਈ?
ਮਾਰਵਾੜੀ ਨੁਕਰੇ।
ਮਾਰਵਾੜੀ ਨੁਕਰੇ।
ਤੋਂ ਲੈ ਕੇ ਤਾਂ ਦਾਦਿਆਂ ਪੜਦਾਦਿਆਂ ਦੇ ਕੰਮ ਆ, ਚੌਥੀ ਪੀੜ੍ਹੀ ਹੋ ਗਈ ਸਾਡੀ।
ਹਾਂਜੀ।
ਮਗਰ ਸਾਡੇ ਬੱਚੇ ਆ ਗਏ ਪੰਜਵੀਂ ਪੀੜ੍ਹੀ 'ਚ।
ਅੱਛਾ ਜੀ।
ਹਾਂ, ਜਿਹੜਾ ਕੰਮ ਸਾਡਾ ਪਹਿਲਾਂ ਤੋਂ ਲੈ ਕੇ, ਸ਼ੁਰੂ ਤੋਂ ਲੈ ਕੇ ਜੋ ਸਾਡੇ ਦਾਦੇ ਪੜਦਾਦੇ ਰੱਖਦੇ ਆ, ਤੂੰ ਦੋ ਘੋੜੀਆਂ, ਤਿੰਨ ਘੋੜੀਆਂ, ਘੋੜੇ, ਸਾਰਾ ਕੰਮ ਪਹਿਲਾਂ ਸ਼ੁਰੂ ਤੋਂ ਲੈ ਕੇ ਚੱਲਦਾ ਹੁੰਦਾ।
ਅੱਛਾ, ਠੀਕ ਹੈ, ਠੀਕ ਹੈ ਬਾਈ। 25 ਸਾਲ ਤੋਂ ਵੀ ਕੰਮ ਕਰਦੇ ਆ ਰਹੇ ਹੋ ਬਈ, ਮਤਲਬ ਘੋੜਿਆਂ ਵਾਲੇ ਕੰਮ 'ਚ ਠੀਕ ਰਿਹਾ ਕੰਮ ਹਨਾ?
ਹਾਂਜੀ ਹਾਂਜੀ ਹਾਂਜੀ। ਬਹੁਤ ਵਧੀਆ ਬਾਈ।
ਵਧੀਆ ਵਧੀਆ
ਤੇ ਜਿਹੜਾ ਬੰਦਾ ਇਹਨਾਂ ਨੂੰ ਦਿਲ ਨਾਲ ਸਾਂਭਦਾ, ਨੁਕਸਾਨ ਵੀ ਹੋ ਜਾਂਦੇ ਆ।
ਹੂੰ।
ਜਿਹੜੇ ਬੰਦੇ ਦਿਲ ਨਾਲ ਸਾਂਭਦੇ ਆ, ਉਹ ਪੇਟ ਭਰ ਕੇ ਹੀ ਸੌਂਦੇ ਆ ਆਪਦਾ।
ਠੀਕ ਹੈ ਜੀ।
ਇਹਨਾਂ ਦਾ ਵੀ ਭਰਦੇ ਆ ਤੇ ਆਪਦਾ ਵੀ ਭਰਦੇ ਆ। ਬਸ ਠੀਕ ਹੈ।
ਬਿਲਕੁਲ।
ਇਹਨਾਂ ਨੇ ਸਾਨੂੰ ਤਾਂ ਬਹੁਤ ਕੁਝ ਦਿੱਤਾ।
ਅੱਛਾ ਜੀ।
ਸਾਡੇ ਬੱਚੇ ਕੈਨੇਡਾ ਇਹਨਾਂ ਨੇ ਭੱਜੇ ਆ, ਦਿਲ ਦੀ ਗੱਲ ਦੱਸੋ ਤਾਂ। ਉਹ ਗੱਡੀ ਪਾਸੇ ਕਰੀ, ਚਾਬੀ ਫੜ ਕੇ ਆਹ ਫੜ ਲੈ।
ਬਾਈ ਕੋਲੇ 25 ਜਾਨਵਰ ਰੱਖੇ ਆ ਤੇ 10 ਮੇਲੇ ਤੇ ਲੈ ਕੇ ਆਏ ਸੀ ਤੇ ਉਹਨਾਂ ਚੋਂ
10 15 10 1500 ਤੇ ਵੀ
10
ਵੇਖ ਗਿਆ, ਇੱਕ ਰਹਿ ਗਿਆ।
ਨਗ।
15 ਸੇਲ ਵਾਸਤੇ ਹੁੰਦੇ, ਜਿਹੜੇ ਸਾਡੇ 50 ਕੁ ਜਾਨਵਰਾਂ ਦਾ ਟੀਚਾ, ਜਾਣੀ ਮੰਨ ਲਓ ਇੱਕ ਸਾਲ ਦਾ ਜਾਨਵਰ ਸੇਲ ਕਰਨ ਦਾ, 50 ਕੁ ਜਾਨਵਰ ਸੇਲ ਕਰਦੇ ਆ ਇੱਕ ਸਾਲ ਦਾ।
ਅੱਛਾ ਜੀ। ਅੱਛਾ ਜੀ, ਅਸੀਂ ਨਾ ਤੁਹਾਡੇ ਕੋਲੇ ਆਵਾਂਗੇ ਇਸ ਦਿਨ, ਅਸੀਂ ਤੁਹਾਡੇ ਕੋਲ ਘਰੇ ਬੈਠ ਕੇ ਇੰਟਰਵਿਊ ਕਰਕੇ ਆਵਾਂਗੇ, ਠੀਕ ਹੈ ਜੀ?
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਆਓ ਭਰਾ ਜੀ, ਜਦੋਂ ਮਰਜ਼ੀ।
ਹਾਂਜੀ, ਠੀਕ ਹੈ ਬਾਈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਚਾਹ ਪਾਣੀ ਕੋਈ ਸੇਵਾ ਦੱਸੋ ਜੀ।
ਬਸ ਧੰਨਵਾਦ ਜੀ। ਓਏ ਆ ਜਾ ਭੈਣ ਚੋਦ। ਸਿੱਧੂ ਸਟੱਡ ਫਾਰਮ।
ਸ਼ੇਰੇ ਦੇਖੋ ਬਈ ਕਿੰਨੇ ਪਿਆਰੇ। ਇਹ ਬਾਈਆਂ ਨੇ ਇੱਕ ਸਿਸਟਮ ਤਿਆਰ ਕੀਤਾ ਆ ਰੇੜੀ, ਇਹ ਬੈਕ ਵੀ ਰਿਵਰਸ ਵੀ ਹੁੰਦੀ ਆ, ਬੈਕ ਗੇਅਰ ਵੀ ਆ ਇਹਦੇ ਤੇ ਅੱਗੇ ਨੂੰ ਚੱਲਣੀ ਚੱਲਣੀ ਆ। ਇੱਕ ਸਾਲ ਦੀ ਗਾਰੰਟੀ ਆ ਬਈ। ਰੇਟ ਕਿੰਨੇ ਦਾ? ਮੋਟਰਸਾਈਕਲ ਅਲੱਗ ਆ 40,000 ਦਾ ਤੇ ਆ ਮਗਰਲੀ ਅਲੱਗ ਆ 40,000 ਦੀ, 80,000 ਦਾ ਸਿਸਟਮ ਆ ਸਾਰਾ। ਲੈ ਵੀ ਲਈ ਫਿਰਦੇ ਨੇ ਜਵਾਕ ਵੀ।
ਵੀ ਜਾਂਦਾ। ਨਵੀਂ ਚੀਜ਼ ਬਣਾਈ ਆ ਬਾਈ ਨੇ, ਤਿਆਰ ਕੀਤੀ ਆ। ਪਿੱਛੇ ਨੂੰ ਵੀ ਹੋ ਗਿਆ। ਦੋਵੇਂ ਗੇਅਰ ਹੈ ਇਹਦੇ, ਅਗਲਾ ਪਿਛਲਾ ਗੇਅਰ ਦੋਵੇਂ। ਆ ਪਿਛਲਾ ਗੇਅਰ ਪੈ ਗਿਆ, ਹੁਣ ਅਗਲਾ ਗੇਅਰ ਪਊਗਾ। ਕਮਾਲ ਦੀ ਚੀਜ਼ ਬਣਾਈ ਹੈ ਬਾਈ ਨੇ। ਨਾਲੇ ਹਰਾ ਚਾਰਾ ਵੀ ਵਿਕਣ ਆ ਗਿਆ। ਪਿੰਡ ਵੀਰੇ ਆਪਣਾ? ਹਾਂ।
ਬਈ ਉਹ ਹੋਰ ਘੋੜੇ ਸੇਲ ਕੀਤੇ ਤੁਸੀਂ? ਕਿੰਨੇ ਕਰਦੇ? ਇੱਥੇ ਤਾਂ ਕੋਈ ਨਹੀਂ ਸੇਲ, ਇੱਥੇ ਨਹੀਂ ਕੋਈ ਸੇਲ ਕੀਤਾ। ਉਹ ਪਿੰਡ ਕਰਦੇ ਤੁਸੀਂ ਸੇਲ?
ਇਹਨੂੰ ਰੱਸੀ ਚਾਹੀਦੀ ਉਰਲੇ ਦਾ ਪਾ ਕੇ ਬਾ ਲੋੜ ਹੀ ਨਹੀਂ, ਰੱਸੀ ਲੱਭੋ ਚਾਹੀਦੀ।
ਯਾਰ ਰਸਾ ਲੈ ਚਾਹੀਦਾ ਲਾਉਣ।
ਧੁੱਪ ਨਿਕਲ ਆਈ ਆ, ਹੁਣ ਲੋਕ ਕੱਢਣਗੇ ਬਾਹਰ। ਹੁਣ ਨਿਕਲਦੇ ਹੁੰਦੇ ਜਾਨਵਰ ਬਾਹਰ। ਆਈ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਮਿੱਤਰਾਂ ਨੂੰ ਸ਼ੌਂਕ।
ਤੁਰ ਫਿਰ ਕੇ ਬਾਹਲੀਆਂ ਬਣਾਉਂਦਾ ਵੀਡੀਓ ਯਾਰ।
ਨਾਲ ਹੀ।
ਪਿਸ਼ਾਬ ਵੀ ਖੁੱਲ ਕੇ ਕਰਨਾ।
ਕਿਉਂ ਜਾਂਦਾ ਬਾਈ?
50 ਦਾ ਬੜਾ।
ਨਹੀਂ ਨਹੀਂ, ਬਸ।
ਬਸ ਠੀਕ ਆ ਜਮਾ।
ਫੇਰ ਆ ਗਿਆ ਬੱਚੀ।
ਆਹ ਨਸਲਾਂ ਨੁਸਲਾਂ ਦਾ ਆਪਾਂ ਨੂੰ ਤਾਂ ਪਤਾ ਨਹੀਂ, ਆਪਾਂ ਤੁਹਾਨੂੰ ਦਿਖਾਉਣ ਵਾਲੇ ਕਿ ਇਹਨੂੰ ਪਤਾ ਤਾਂ ਕੋਈ ਆਪਦੇ ਹਿਸਾਬ ਨਾਲ ਦੇਖ ਲਓ ਵੀ ਕਿਹੜੀ ਨਸਲ ਕਿਹੜੀ ਆ ਤੇ ਕਿਹੜੀ ਕਿਹੜੀ ਆ। ਇਹ ਸੀ ਮਾਘੀ ਦਾ ਮੇਲਾ, ਹੋਰ ਵੀ ਅੱਗੇ ਤੁਹਾਨੂੰ ਦਿਖਾਉਂਦੇ ਰਹਾਂਗੇ। ਬਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤੇ ਸਾਨੂੰ ਥੋੜ੍ਹਾ ਜਿਹਾ ਹੌਸਲਾ ਮਿਲੂਗਾ ਇੰਨੇ ਨਾਲ। ਮੇਲੇ 'ਚ ਦਿਖਾਉਣ ਨੂੰ ਤਾਂ ਬਹੁਤ ਕੁਛ ਆ, ਪਰ ਸਾਨੂੰ ਥੋੜ੍ਹੀ ਕਾਹਲੀ ਸੀਗੀ, ਇਹ ਜਾਣਾ ਸੀ ਕਿਤੇ ਟੂਰਨਾਮੈਂਟ ਖੇਡਣ। ਠੀਕ ਹੈ, ਤੁਸੀਂ ਸਾਨੂੰ ਸਪੋਰਟ ਕਰੋ, ਸਾਨੂੰ ਹੌਸਲਾ ਮਿਲੂਗਾ, ਇਹਨਾਂ ਨਾਲ ਤੁਹਾਨੂੰ ਅੱਗੇ ਵੀ ਦਿਖਾਉਂਦੇ ਰਵਾਂਗੇ। ਇਹ ਹੈ ਜੀ ਮੁਕਤਸਰ ਮਾਘੀ ਦੇ ਮੇਲੇ ਤੇ, ਇਹ ਜੀ ਸਿਰਫ ਘੋੜਿਆਂ ਦਾ ਮੇਲਾ, ਬਾਕੀ ਮੇਲਾ ਹੋਰ ਵੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਰਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰੇ ਵੀਰ, ਠੀਕ ਹੈ, ਚੇਤੇ ਨਾਲ। ਜਾਂਦੇ ਜਾਂਦੇ ਤੁਹਾਨੂੰ ਇੱਕ ਦੋ ਚੀਜ਼ਾਂ ਹੋਰ ਦਿਖਾ ਦਈਏ। ਆਹ ਕਬੂਤਰ ਆ ਗਏ, ਦੇਸੀ ਕੁੱਕੜ ਆ ਗਏ ਪਿੱਛੇ ਉਹਨਾਂ ਨੇ।
ਤਾਂ ਆਪਾਂ ਨੇ ਕੀ ਆਪਣਾ ਹਾਂ ਪੂਰੇ ਗਏ ਸਿੱਧੀ ਤੇ।
ਅਰੇ ਕਿਵੇਂ ਪੈਕ ਕੀਤੇ ਪਏ।
ਭਾਈ ਰੂਪਾ ਵੀਰੇ।
ਅੱਛਾ ਬਾਈ, ਭਾਈ ਰੂਪੇ ਤੋਂ ਆ। ਸੇਲ ਆ ਬਾਈ? ਕਿਹੜੀ ਨਸਲ ਹੈ ਇਹ?
ਇਹ ਕਲਚਰ ਫਾਰਮ ਆ ਵੀਰੇ, ਇਹ ਚ ਪਪੇਰੀਅਨ ਆ ਤੇ ਜਰਮਨ ਆ ਤੇ ਵੱਡਾ ਗੱਦੀ ਆ।
ਹਾਂ, ਅੱਛਾ, ਪਰਲੇ ਪਾਸੇ ਉਹ ਬਾਈ ਕੋਲ ਗੱਦੀ ਆ। ਆਪਣਾ ਫੋਨ ਨੰਬਰ ਕਿੰਨਾ?
ਸਾਡਾ 83604 ਵੀਰੇ, 12312।
ਲਓ ਬਾਈ ਜੀ, ਕਿਸੇ ਨੇ ਲੈਣੇ ਹੁੰਦਾ, ਬਾਈਆਂ ਦਾ ਪਿੰਡ ਭਾਈ ਰੂਪਾ, ਫਾਰ ਸੇਲ। ਲਓ ਜੀ, ਹੁਣ ਗੁੱਡ ਬਾਏ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਚੈਨਲ ਦਾ ਨਾਮ ਹੈ ਮਨਦੀਪ ਚਹਿਲ 5786। ਬਾਕੀ ਤੁਹਾਨੂੰ ਵੀਡੀਓ ਆ ਹੀ ਗਈਆਂ।